ਰਿਲੇਟਡ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੀਟਿੰਗ ਜੋ ਕਿ ਅੱਜ ਹੋਣੀ ਸੀ, ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਣੀ ਸੀ ਅੱਜ, ਜਿਸ ਨੂੰ ਕਿ ਮੁਲਤਵੀ ਕਰ ਦਿੱਤੀ ਗਈ ਹੈ ਤੇ ਹੁਣ ਜਿਹੜੀ ਹੈ ਮੀਟਿੰਗ ਤੇਰਾਂ ਫਰਵਰੀ ਨੂੰ ਕੀਤੀ ਜਾਏਗੀ। ਜਥੇਦਾਰ ਦੇ ਵਜੋਂ ਇਹ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਅੱਜ ਪਟਿਆਲਾ ਦੇ ਵਿਖੇ ਮੀਟਿੰਗ ਹੋਣੀ ਸੀ, ਹੁਣ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ ਤੇ ਤੇਰਾਂ ਜਨਵਰੀ ਨੂੰ, ਅੱਜ ਦਾ ਕਿ ਤੇਰਾਂ ਫਰਵਰੀ ਨੂੰ ਇਹ ਮੀਟਿੰਗ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਹੋਣੀ ਹੈ ਤੇ ਜਿਹੜੀ ਮੀਟਿੰਗ ਪਟਿਆਲਾ ਦੇ ਵਿਖੇ ਅੱਜ ਹੋਣੀ ਸੀ, ਉਸ ਨੂੰ ਚੰਡੀਗੜ੍ਹ ਦੇ ਵਿਖੇ ਜਿਹੜੀ ਹੈ ਤੇਰਾਂ ਫਰਵਰੀ ਨੂੰ ਕੀਤੀ ਜਾਏਗੀ। ਐਸਜੀਪੀਸੀ ਦੇ ਪ੍ਰਧਾਨ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੱਤ ਮੈਂਬਰੀ ਕਮੇਟੀ ਦੀ ਇਹ ਮੀਟਿੰਗ ਹੈ ਜੋ ਕਿ ਹੁਣ ਮੁਲਤਵੀ ਕਰਕੇ ਤੇਰਾਂ ਫਰਵਰੀ ਨੂੰ ਲਈ ਜਾਏਗੀ। ਅੱਜ ਹੋਣੀ ਸੀ ਪਟਿਆਲਾ ਦੇ ਵਿੱਚ ਮੀਟਿੰਗ ਜੋ ਕਿ ਮੁਲਤਵੀ ਕਰ ਦਿੱਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਹੁਣ ਤੇਰਾਂ ਫਰਵਰੀ ਨੂੰ ਮੀਟਿੰਗ ਜਿਹੜੀ ਹੈ ਰੱਖੀ ਗਈ ਹੈ। ਐਸਜੀਪੀਸੀ ਪ੍ਰਧਾਨ ਦੇ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ। ਦੱਸਦੇ ਕਿ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਮੀਟਿੰਗ ਜਿਹੜੀ ਹੈ ਤੇਰਾਂ ਫਰਵਰੀ ਨੂੰ ਕੀਤੀ ਜਾਏਗੀ, ਨਾਲ ਹੀ ਚੰਡੀਗੜ੍ਹ ਦੇ ਵਿਖੇ ਕੀਤੀ ਜਾਏਗੀ। ਸੱਤ ਮੈਂਬਰੀ ਕਮੇਟੀ ਦੀ ਇਹ ਮੀਟਿੰਗ ਜਿਹੜੀ ਹੈ ਅੱਜ ਹੋਣੀ ਸੀ ਜੋ ਕਿ ਮੁਲਤਵੀ ਕਰਕੇ ਤੇਰਾਂ ਫਰਵਰੀ ਨੂੰ ਲਈ ਜਾ ਰਹੀ ਹੈ। ਪਟਿਆਲਾ ਦੇ ਵਿਖੇ ਅੱਜ ਇਹ ਮੀਟਿੰਗ ਹੋਣੀ ਸੀ ਤੇ ਹੁਣ ਚੰਡੀਗੜ੍ਹ ਦੇ ਵਿਖੇ ਇਸ ਮੀਟਿੰਗ ਨੂੰ ਕੀਤਾ ਜਾਏਗਾ। ਚੰਡੀਗੜ੍ਹ ਦੇ ਵਿਖੇ ਤੇਰਾਂ ਫਰਵਰੀ ਨੂੰ ਮੀਟਿੰਗ ਜਿਹੜੀ ਹੈ ਕੀਤੀ ਜਾਏਗੀ। ਐਸਜੀਪੀਸੀ ਪ੍ਰਧਾਨ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ। ਦੱਸਦੇ ਕਿ ਉਸ ਨੂੰ ਅੱਗੇ ਵਧਾ ਦਿੱਤਾ ਗਿਆ ਹੈ। ਜੋ ਮੀਟਿੰਗ ਅੱਜ ਹੋਣੀ ਸੀ, ਹੁਣ ਤੇਰਾਂ ਫਰਵਰੀ ਨੂੰ ਮੀਟਿੰਗ ਹੋਵੇਗੀ। ਤੇ ਚੰਡੀਗੜ੍ਹ ਦੇ ਵਿੱਚ ਹੁਣ ਤੇਰਾਂ ਫਰਵਰੀ ਨੂੰ ਇਹ ਮੀਟਿੰਗ ਜਿਹੜੀ ਹੈ ਰੱਖੀ ਗਈ ਹੈ। ਐਸਜੀਪੀਸੀ ਪ੍ਰਧਾਨ ਨੇ ਤੁਹਾਡੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਜੋ ਕਿ ਹੁਣ ਤੇਰਾਂ ਫਰਵਰੀ ਨੂੰ ਹੋਵੇਗੀ। ਤੇਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿਖੇ ਮੀਟਿੰਗ ਕੀਤੀ ਜਾਏਗੀ। ਪਟਿਆਲਾ ਦੇ ਵਿਖੇ ਅੱਜ ਇਹ ਮੀਟਿੰਗ ਹੋਣੀ ਸੀ ਜੋ ਕਿ ਕੈਂਸਲ ਹੋ ਚੁੱਕੀ ਹੈ ਤੇ ਹੁਣ ਤੇਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿਖੇ ਇਸ ਮੀਟਿੰਗ ਨੂੰ ਕੀਤਾ ਜਾਏਗਾ। ਦੱਸਦੇ ਕਿ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਮੀਟਿੰਗ ਹੋਣ ਵਾਲੀ ਸੀ, ਉਸ ਨੂੰ ਕੈਂਸਲ ਕਰਕੇ ਪੋਸਟਪੋਨ ਕਰ ਦਿੱਤਾ ਗਿਆ ਹੈ। ਦੱਸਦੇ ਕਿ ਮੁਲਤਵੀ ਕੀਤੀ ਗਈ ਹੈ ਮੀਟਿੰਗ ਨੂੰ ਤੇ ਤੇਰਾਂ ਫਰਵਰੀ ਨੂੰ ਹੁਣ ਜਿਹੜੀ ਮੀਟਿੰਗ ਹੈ ਉਹ ਰੱਖੀ, ਦੱਸਦੇ ਕਿ ਲਈ ਜਾਏਗੀ। ਜੋ ਮੀਟਿੰਗ ਪਟਿਆਲਾ ਦੇ ਵਿਖੇ ਹੋਣ ਵਾਲੀ ਸੀ, ਉਸ ਨੂੰ ਹੁਣ ਚੰਡੀਗੜ੍ਹ ਦੇ ਵਿੱਚ ਲਿਆ ਜਾਏਗਾ। ਅੱਜ ਹੀ ਪਟਿਆਲਾ ਦੇ ਵਿਖੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਹੈ ਰੱਖੀ ਗਈ ਸੀ, ਲੇਕਿਨ ਹੁਣ ਚੰਡੀਗੜ੍ਹ ਦੇ ਵਿਖੇ ਤੇਰਾਂ ਫਰਵਰੀ ਨੂੰ ਇਹ ਮੀਟਿੰਗ ਜਿਹੜੀ ਲਈ ਜਾਏਗੀ। ਐਸਜੀਪੀਸੀ ਪ੍ਰਧਾਨ ਨੇ ਇਹ ਜਾਣਕਾਰੀ ਦਿੱਤੀ ਹੈ।
ਚੰਡੀਗੜ੍ਹ ਦੇ ਵਿੱਚ ਹੁਣ ਤੇਰਾਂ ਫਰਵਰੀ ਨੂੰ ਇਹ ਮੀਟਿੰਗ ਜਿਹੜੀ ਹੈ ਲਈ ਜਾਵੇਗੀ, ਜੋ ਕਿ ਅੱਜ ਲੈਣੀ ਸੀ। ਦੱਸਦੇ ਕਿ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਤੇਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿਖੇ ਕੀਤੀ ਜਾਏਗੀ ਤੇ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ। ਤੇਰਾਂ ਫਰਵਰੀ ਨੂੰ ਮੀਟਿੰਗ ਹੋਵੇਗੀ। ਅੱਜ ਹੋਣੀ ਸੀ ਪਟਿਆਲਾ ਦੇ ਵਿਖੇ ਇਹ ਮੀਟਿੰਗ, ਜੋ ਕਿ ਮੁਲਤਵੀ ਕਰ ਦਿੱਤੀ ਗਈ ਹੈ। ਚੰਡੀਗੜ੍ਹ ਦੇ ਵਿਖੇ ਹੁਣ ਤੇਰਾਂ ਫਰਵਰੀ ਨੂੰ ਮੀਟਿੰਗ ਜਿਹੜੀ ਹੈ ਰੱਖੀ ਗਈ ਹੈ। ਕਈ ਅਹਿਮ ਚਰਚੇ ਇਸ ਮੀਟਿੰਗ ਦੇ ਵਿੱਚ ਕੀਤੇ ਜਾਣਗੇ, ਐਸਜੀਪੀਸੀ ਪ੍ਰਧਾਨ ਨੇ ਇਹ ਜਾਣਕਾਰੀ ਦਿੱਤੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਉਹ ਕੀ ਅਹਿਮ ਚਰਚਾ ਜਿਹੜਾ ਹੈ ਰਹੇਗਾ ਤੇ ਕਿਸ ਮੁੱਦੇ ਨੂੰ ਲੈ ਕੇ ਇਸ ਤੇ ਚਰਚਾ ਕੀਤੀ ਜਾ ਸਕਦੀ ਹੈ। ਇਸ ਤੇ ਸਾਡੇ ਸਹਿਯੋਗੀ ਹਰਿੰਦਰ ਸਿੰਘ ਸਾਡੇ ਨਾਲ ਲਾਈਵ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਮੀਟਿੰਗ ਨੂੰ ਮੁਲਤਵੀ ਕੀਤੀ। ਹਰਿੰਦਰ, ਸਭ ਤੋਂ ਪਹਿਲਾਂ ਮੀਟਿੰਗ ਅੱਜ ਹੋਣੀ ਸੀ ਸੱਤ ਮੈਂਬਰੀ ਕਮੇਟੀ ਦੀ, ਲੇਕਿਨ ਉਸ ਨੂੰ ਮੁਲਤਵੀ ਕਰ ਦਿੱਤੀ ਗਈ, ਕੈਂਸਲ ਕਰਕੇ ਹੁਣ ਤੇਰਾਂ ਫਰਵਰੀ ਨੂੰ ਮੀਟਿੰਗ ਰੱਖੀ ਗਈ ਹੈ। ਇਸ ਦੇ ਪਿੱਛੇ ਕੀ ਕਾਰਨ ਹੈ?
ਦੇਖਿਏ, ਜਿਹੜਾ ਅੱਜ ਸਵੇਰੇ ਜਿਹੜੀ ਆਪਾਂ ਇੱਕ ਪ੍ਰੈਸ ਨੋਟ ਜਾਰੀ ਹੁੰਦਾ, ਇਸ ਤੋਂ ਪਹਿਲਾਂ ਅੱਜ ਜਿਹੜੀ ਸੈਕਿੰਡ ਮੀਟਿੰਗ ਜਿਹੜੀ ਸੀਗੀ ਉਹ ਪਟਿਆਲਾ ਦੇ ਵਿੱਚ ਜਿਹੜੀ ਹੈ ਸੱਤ ਮੈਂਬਰੀ ਜਿਹੜੀ ਕਮੇਟੀ ਸੀ ਉਹਦੀ ਰੱਖੀ ਗਈ ਸੀ। ਉਹ ਉਹ ਸਾਰੀ ਜਿਹੜੀ ਨਿਗਾਹ ਸੀ ਉਸ ਮੀਟਿੰਗ ਤੇ ਜ਼ਰੂਰ ਸੀ, ਲੇਕਿਨ ਅਚਾਨਕ ਹੀ ਜਿਹੜਾ ਸਵੇਰੇ ਇੱਕ ਪ੍ਰੈਸ ਨੋਟ ਜਿਹੜਾ ਉਹ ਜਾਰੀ ਕੀਤਾ ਜਾਂਦਾ, ਜਿਸ ਦੇ ਵਿੱਚ ਜਿਹੜਾ ਹੈਗਾ ਬਲਵਿੰਦਰ ਸਿੰਘ ਭੁੰਦਰ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਜਿਹੜੇ ਹੈਗੇ ਨੇ ਉਹ ਇਸ ਮੀਟਿੰਗ ਦੇ ਵਿੱਚ ਹਵਾਲਾ ਦੇ ਰਹੇ ਨੇ ਵੀ sukhbir badal ਜਿਹੜੇ ਉਹਨਾਂ ਦੀ ਜਿਹੜੀ ਬੇਟੀ ਹੈ ਉਹਨਾਂ ਦੀ ਸ਼ਾਦੀ ਹੈ, ਜਿਸ ਕਰਕੇ ਉਹ ਕਾਫੀ ਰੁਝੇਵੇਂ ਹੈਗੇ ਨੇ, ਬਿਜ਼ੀ ਹੈਗੇ ਨੇ, ਜਿਹਦੇ ਕਰਕੇ ਜਿਹੜੀ ਹੈ ਇਹ ਮੀਟਿੰਗ ਜਿਹੜੀ ਹੈ ਰੱਦ ਮੁਲਤਵੀ ਕਰਕੇ ਜਿਹੜੀ ਹੈ ਤੇਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ। ਜੀ
ਤੇ ਤੇਰਾਂ ਫਰਵਰੀ ਨੂੰ ਹੁਣ ਚੰਡੀਗੜ੍ਹ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਹੈ ਉਸ ਦੇ ਵਿੱਚ ਕੀ ਅਹਿਮ ਫੈਸਲੇ ਜਿਹੜੇ ਨੇ ਲਏ ਜਾ ਸਕਦੇ ਨੇ, ਕਿਸ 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 ਮੁੱਦੇ ਤੇ ਜਿਹੜੀ ਹੈ ਅਹਿਮ ਚਰਚਾ ਰਹੇਗੀ, ਕੋਈ ਜਾਣਕਾਰੀ ਇਸ ਬਾਰੇ ਕਿਸੇ ਦੇ ਵੱਲੋਂ ਸਾਂਝੀ ਕੀਤੀ ਗਈ ਹੋਵੇ?
ਦੇਖੋ, ਫਿਲਹਾਲ ਤਾਂ ਜਿਹੜਾ ਇਸ ਮੀਟਿੰਗ ਦੇ ਜਿਹੜਾ shiromani akali dal ਨੂੰ ਅੱਗੇ ਕਿਵੇਂ ਵਧਾਇਆ ਜਾਵੇ ਉਸ ਨੂੰ ਲੈ ਕੇ ਸੀ, ਲੇਕਿਨ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਮਸਲਾ ਹੈਗਾ ਉਹ ਵੀ ਜਿਹੜਾ ਕਾਫੀ ਜਿਹੜਾ ਤੂਲ ਪਕੜ ਉਸ ਤੋਂ ਵੀ ਸ਼ਾਇਦ ਇਸ ਮੀਟਿੰਗ ਦੇ ਵਿੱਚ ਜਿਹੜੀ ਅੱਜ ਚਰਚਾ ਹੋਣੀ ਸੀਗੀ, ਸ਼ਾਇਦ ਜਿਹੜਾ ਇਹ ਵੀ ਕਾਫੀ ਵੱਡਾ ਜਿਹੜਾ ਵਿਸ਼ਾ ਹੈਗਾ ਉਹ ਜ਼ਰੂਰ ਇਸ ਮੀਟਿੰਗ ਦੇ ਵਿੱਚ ਰਹਿ ਸਕਦਾ।
ਹੂੰ
ਔਰ ਜਿਹੜੇ ਬਾਗੀ ਧੜੇ ਜਿਹੜੇ ਕਹਿ ਰਹੇ ਉਹਨਾਂ ਨੂੰ ਇਕੱਤਰਤਾ ਜਿਹੜੀ ਹੈਗੀ ਸੀ ਉਹ ਕਿਸ ਤਰ੍ਹਾਂ ਜਿਹੜੀ ਹੈ ਉਹ ਕੀਤੀ ਜਾ ਸਕੇ, ਉਹ ਇਸ ਪੂਰੇ ਮੀਟਿੰਗ ਦੇ ਵਿੱਚ ਜਿਹੜੀ ਅੱਜ ਜਿਹੜੀ ਚਰਚਾ ਹੋਣੀ ਸੀ। ਲੇਕਿਨ ਭੁੰਦਰ ਸਾਹਿਬ ਦੀ ਰੁਝੇਵੇਂ ਕਰਕੇ ਜਿਹੜਾ ਇਹ ਮੀਟਿੰਗ ਜਿਹੜੀ ਅੱਜ ਰੱਦ ਕਰ ਦਿੱਤੀ ਗਈ ਹੈ। ਉਹ ਤੇਰਾਂ ਫਰਵਰੀ ਜਿਹੜਾ ਚੰਡੀਗੜ੍ਹ ਰੱਖਿਆ ਗਿਆ। ਹਵਾਲਾ ਇਹ ਦਿੱਤਾ ਗਿਆ ਕਿ sukhbir badal ਜਿਹੜੇ ਉਹਨਾਂ ਦੀ ਬੇਟੀ ਦਾ ਜਿਹੜਾ ਵਿਆਹ ਹੈਗਾ ਉਹਦੇ ਤੇ ਰੁਝੇਵੇਂ ਹੈਗੇ ਨੇ, ਇਸ ਕਰਕੇ ਜਿਹੜਾ ਹੈਗਾ ਮੀਟਿੰਗ ਜਿਹੜੀ ਉਹ ਤੇਰਾਂ ਫਰਵਰੀ ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਰੱਖ ਦਿੱਤੀ ਹੈ ਜੀ।
ਹੂੰ shiromani akali dal ਦੇ ਮੈਂਬਰਾਂ ਦੇ ਨਾਲ ਨਾਲ ਕਿਤੇ ਨਾ ਕਿਤੇ, ਕਿਉਂਕਿ shiromani akali dal ਇੱਕ ਵਾਰ ਫਿਰ ਤੋਂ ਨਵੀਂ ਗਠਿਤ ਜਿਹੜੀ ਪਾਰਟੀ ਕਹਿ ਸਕਦੇ ਹਾਂ ਆਪਾਂ। ਦੂਜੇ ਪਾਸੇ ਆਪਾਂ ਗੱਲ ਕਰੀਏ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਵੀ ਇੱਕ ਬਿਆਨ ਦਿੱਤਾ ਗਿਆ ਹੈ ਕਿ ਇਹ ਮੈਂ ਕੋਈ ਪਹਿਲਾ ਜਥੇਦਾਰ ਨਹੀਂ ਜਿਸ ਦੇ ਨਾਲ ਧੱਕਾ ਕੀਤਾ ਗਿਆ ਹੈ, ਇਸ ਤੋਂ ਪਹਿਲਾਂ ਵੀ ਕਈ ਜਥੇਦਾਰਾਂ ਦੇ ਨਾਲ ਧੱਕਾ ਕੀਤਾ ਜਾ ਚੁੱਕਿਆ ਹੈ। ਤੇ ਕੀ ਲੱਗ ਰਿਹਾ ਹੈ ਕਿ ਇਸ ਦੇ ਨਾਲ ਥੋੜਾ ਬਹੁਤ ਫਰਕ ਪਏਗਾ? ਕਿਉਂਕਿ ਜਿਹੜੇ ਲੋਕ ਗਿਆਨੀ ਜਿਹੜੇ ਹਰਿੰਦਰ ਸਿੰਘ ਉਹਨਾਂ ਨੂੰ ਵੀ ਜਿਹੜਾ ਹੈ ਹਰਜਿੰਦਰ ਸਿੰਘ ਨੂੰ ਵੀ ਸਪੋਰਟ ਕਰ ਰਹੇ ਨੇ, ਤੇ ਉਹਨਾਂ ਦੇ ਲਈ ਤੇ ਕਿਸ ਤਰੀਕੇ ਦੇ ਨਾਲ ਪਾਰਟੀ ਨੂੰ ਮੇਨਟੇਨ ਕਰਨ ਦੇ ਲਈ ਕੀ ਕੁਝ ਅਹਿਮ ਰਹੇਗਾ ਇਸ ਦੇ ਵਿੱਚ?
ਠੀਕ ਹੈ, ਬਿਲਕੁਲ। ਦੱਸ ਦਈਏ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਪਹਿਲਾਂ ਤਾਂ ਮੀਟਿੰਗ ਬੜੀ ਲੇਟ ਹੋਈ ਹੈ। shiromani akali dal ਨੂੰ ਜਿਹੜਾ ਹੈਗਾ ਉੱਪਰ ਲਿਜਾਣ ਲਈ ਹਜੇ ਕਈ ਜਿਹੜੇ ਹੋਰ ਧੜੇ ਹੈਗੇ ਉਹਨਾਂ ਨੂੰ ਵੀ ਪੂਰੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਵੇਂ ਸਿਰੇ ਤੋਂ ਜਿਹੜੀ ਹੈ ਭਰਤੀ ਕੀਤੀ ਜਾ ਰਹੀ ਹੈ। ਕਈ ਕਈ ਇਲਜ਼ਾਮ ਜਿਹੜੇ ਨੇ ਲਗਾਤਾਰ ਜਿਹੜਾ ਉਹ ਇੱਕ ਦੂਜੇ ਦੇ ਜਿਹੜੇ ਲੱਗ ਰਹੇ, ਲੇਕਿਨ ਕਿਸੇ ਨਾ ਕਿਤੇ ਸੱਤ ਮੈਂਬਰ ਜਿਹੜੀ ਕਮੇਟੀ ਹੈ ਇਸ ਪਾਰਟੀ ਨੂੰ ਦੁਬਾਰਾ, ਖੇਤਰੀ ਪਾਰਟੀ ਜ਼ਰੂਰ ਹੈਗੀ, ਖੇਤਰੀ ਪਾਰਟੀ ਨੂੰ ਦੁਬਾਰਾ ਖੜਾ ਕਰਨ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਕਿਸੇ ਨਾ ਕਿਤੇ ਜਿਹੜਾ ਹੈਗਾ ਹਜੇ ਵੀ ਜਿਹੜਾ ਦੂਸਰੇ ਜਿਹੜੇ ਨਾਰਾਜ਼ ਹੋ ਕੇ ਜਿਹੜੇ ਗਏ ਸੀ ਉਹਨਾਂ ਨੂੰ ਵੀ ਪੂਰੇ ਸ਼ਾਇਦ ਅੰਦਰ ਖਾਤੇ ਦੇ ਵਿੱਚ ਜਿਹੜਾ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਇਹ ਦੇਖਣਾ ਹੋਏਗਾ ਵੀ ਤੇਰਾਂ ਤਰੀਕ ਨੂੰ ਜਿਹੜਾ ਹੈਗਾ ਕੋ ਸੱਤ ਮੈਂਬਰੀ ਕਮੇਟੀ ਹੋਰ ਜਿਹੜੇ ਇਸ ਮੀਟਿੰਗ ਦੇ ਵਿੱਚ ਕਿਸ ਨੂੰ ਜਿਹੜਾ ਸ਼ਾਮਿਲ ਕੀਤਾ ਜਾਂਦਾ ਜੀ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ।